ਤਾਈ ਜੀ, ਉਹ ਨੂੰਹਾਂ ਕਿੰਨੀਆਂ ਕਰਮਾਂ ਵਾਲੀਆਂ ਜਿਨ੍ਹਾਂ ਨੂੰ ਤੁਹਾਡੇ ਵਰਗੀ ਸੱਸ ਮਿਲੀ ਆ।
ਕੀ ਸੁੱਖ ਮਿਲਿਆ ਮੈਨੂੰ ਵਿਆਹ ਕਰਾ ਕੇ? ਇਹ ਤੋਂ ਚੰਗਾ ਤੇ ਮੈਂ ਆਪਣੀ ਮਾਂ ਦੇ ਘਰੇ ਸੀ। ਕਿੰਨੇ ਵਧੀਆ ਦਿਨ ਹੁੰਦੇ ਸੀ ਉਹ, ਨਾ ਕੋਈ ਟੈਨਸ਼ਨ, ਨਾ ਕੋਈ ਫਿਕਰ। ਤੇ ਵਿਆਹ ਕਰਾ ਕੇ ਕੀ ਮਿਲਿਆ ਮੈਨੂੰ? ਮੈਨੂੰ ਨਾ ਸੱਚੀ ਉਹ ਟਾਈਮ ਯਾਦ ਆ ਜਾਂਦਾ ਜਿਸ ਦਿਨ ਮੇਰਾ ਰੋਕਾ ਲੱਗਾ ਸੀ।
ਹਾਂਜੀ ਭਾਬੀ, ਸੱਦਿਆ ਸੱਜੇ?
ਉਹ ਇਸ ਲਈ ਸੱਦਿਆ, ਗੱਲਬਾਤ ਚੱਲਦੀ ਵੀ, ਦੇਖੋ ਕੁੜੀ ਪਸੰਦ ਹੈ ਤੁਹਾਨੂੰ?
ਉਹ ਕੁੜੀ ਬੜੀ ਸੋਹਣੀ ਏ, ਵਧੀਆ ਹੈ ਹੈ ਸੱਜੀ ਕੁੜੀ ਲੱਗਦੀ ਵੀ ਏ, ਨੈਣ ਨਕਸ਼ ਵੀ ਸੋਹਣੇ ਨੇ।
ਵ- ਜੀ ਵਧੀਆ ਲੱਗੀ ਮੈਨੂੰ ਵੀ, ਜਚੀ ਹੈ ਵੈਸੇ।
ਭਾਬੀ ਤੁਸੀਂ ਦੱਸੋ।
ਨਹੀਂ, ਠੀਕ ਹੈ, ਬਿਲਕੁਲ ਠੀਕ।
ਤੁਸੀਂ ਦੱਸੋ।
ਤੁਹਾਨੂੰ ਪਸੰਦ ਹੈ ਨਾ?
ਮੈਨੂੰ ਪਸੰਦ ਆ।
ਸਾਨੂੰ ਤਾਂ ਪਸੰਦ ਹੈ, ਵਧੀਆ ਹੈ, ਸੋਹਣੀ ਬੜੀ ਉਹ, ਕਿੱਡੀ ਪਿਆਰੀ
ਆ ਸੋਹਣੀ ਬੜੀ ਹੈ, ਪਰਿਵਾਰ ਵੀ ਚੰਗਾ ਹੈਗਾ ਵਾ।
ਮੇਰੀ ਗੱਲ ਸੁਣੋ, ਜੋੜ ਵੀ ਬੜਾ ਜੱਚਦਾ ਪਿਆ ਜੀ।
ਹੈਂ ਆ ਪਰਿਵਾਰ ਵੀ ਵਧੀਆ, ਛੋਟਾ ਜਿਹਾ ਪਰਿਵਾਰ ਹੈ, ਪਰਿਵਾਰ ਵੀ ਬੜਾ ਵਧੀਆ ਜੇ।
ਨਾਲੇ ਪਰਿਵਾਰ ਵੀ ਛੋਟਾ ਜਿਹਾ ਵਾ।
ਚਲੋ ਮੇਰੀ ਗੱਲ ਸੁਣੋ, ਵਿਚੋਲਨ ਨੂੰ ਸੱਦੋ ਤੇ ਹਾਂ ਕਰੋ ਵਿੱਚੋਂ ਵੇਲਾ ਕਿਹੜਾ ਵੇਲਾ।
ਹਾਂ ਹਾਂ ਤੇ ਕਰੀਏ, ਹਾਂ ਫਿਰ ਆ ਹਾਂ ਤੇ ਹੋਰ ਕੀ,
ਵੈ- ਵੈਸੇ ਵੀ ਕਹਿੰਦੇ ਨੇ ਜਦੋਂ ਕੋਈ ਚੰਗਾ ਕੰਮ ਕਰਨਾ ਹੋਵੇ ਨਾ ਤੇ ਦੇਰ ਨਹੀਂ ਕਰਨੀ ਚਾਹੀਦੀ, ਫਟਾਫਟ ਕਰਨਾ ਚਾਹੀਦਾ ਕੰਮ।
ਦੇਰ ਨਹੀਂ ਕਰਨੀ ਚਾਹੀਦੀ, ਦੇਰ ਨਹੀਂ ਕਰਨੀ, ਫਟਾਫਟ ਝੱਟ ਮੰਗਣੀ ਪੱਟ ਵਿਆਹ ਹੈ ਨਾ। ਠੀਕ, ਮੈਂ ਸੱਦਾ ਫਿਰ ਵਿਚੋਲਨ ਨੂੰ।
ਬਿਲਕੁਲ ਜੀ, ਕਰੋ ਕਰੋ, ਲਓ ਵਾਹਿਗੁਰੂ ਦਾ ਨਾਮ ਤੇ ਕਰੋ।
ਹਾਂ ਵਾਹਿਗੁਰੂ, ਹਾਂ ਕਰੀਏ ਕਰੀਏ।
ਨਾ ਮੇਰੀ ਇੱਕ ਗੱਲ ਤੇ ਸੁਣੋ ਭਾਬੀ, ਅਸੀਂ ਤੇ ਕਹੀ ਜਾਂਦੇ ਹਾਂ ਵਾਹਿਗੁਰੂ ਦਾ ਨਾਮ ਲੈ ਕੇ ਕੰਮ ਸ਼ੁਰੂ ਕਰੀਏ। ਕੀਰਤ ਨੂੰ ਪਸੰਦ ਜੇ?
ਉਹ ਪਸੰਦ ਹੈ, ਮੈਂ ਪਹਿਲਾਂ ਫੋਟੋ ਭੇਜ ਦਿੱਤੀ ਸੀ ਉਹਨੂੰ, ਉਹ ਕਹਿੰਦਾ ਮੈਨੂੰ ਪਸੰਦ ਹੈ।
ਇੱਕ ਵਾਰੀ ਫੋਟੋ ਛੱਡੋ, ਇੱਕ ਵਾਰੀ ਉਹਨੂੰ ਮੋਬਾਈਲ ਫੋਨ ਤੇ ਵੀ ਵਿਖਾ ਦੇਣੀ ਸੱਜੇ।
ਵਿਖਾਤੀ ਹੈ, ਸਾਰਾ ਕੁਝ ਕਰ ਦਿੱਤਾ।
ਕਹਿੰਦਾ ਵਧੀਆ,
ਹਾਂ ਉਹਨੂੰ ਪਸੰਦ ਹੈਗੀ ਹੈ।
ਚਲੋ ਫਿਰ ਤੇ ਠੀਕ
ਹਾਂ ਕਰੀਏ ਫਿਰ, ਹਾਂ ਸੱਦੀਏ ਵਿਚੋਲਨ ਨੂੰ।
ਕਰਨੀ ਪੈਣੀ ਹੈ।
ਹਾਂ ਕਰੀਏ।
ਨਾ ਮੇਰੀ ਇੱਕ ਗੱਲ ਸੁਣੋ, ਸੋਨੀਆ ਨੂੰ ਨਹੀਂ ਲਿਆਏ?
ਉਹ ਸੋਨੀਆ ਨੇ ਕੀ ਕਰਨਾ ਸੀ? ਮੈਨੂੰ ਪਸੰਦ ਹੈ, ਤੁਹਾਨੂੰ ਪਸੰਦ ਹੈ, ਭੈਣ ਜੀ ਨੂੰ ਪਸੰਦ ਹੈ, ਸੋਨੀਆ ਕਰਨਾ। ਤੂੰ ਦੱਸ, ਉਹ ਕਹਿੰਦੇ ਆ ਨਾ ਹਾਥੀ ਦੇ ਪਾਂਵ ਦੇ ਨੀਚੇ ਸਭ ਕਾ ਪਾਂਵ। ਪਸੰਦ ਹੈ, ਠੀਕ ਹੈਗੀ ਘਰ।
ਪੁਸ਼ਪਿੰਦਰ, ਮੇਰੀ ਗੱਲ ਸੁਣ, ਉਹ ਵੱਡੀ ਨੂੰਹ ਸੀ ਸੋਨੀਆ, ਤੈਨੂੰ ਉਹਨੂੰ ਅੱਗੇ ਲਾ ਕੇ ਤੁਰਨਾ ਚਾਹੀਦਾ ਸੀ, ਫਿਰ ਵੀ ਉਹ ਘਰ ਦੀ ਨੂੰਹ ਹੈ।
ਨੀ ਚੁੱਪ ਕਰ ਭੈਣ, ਜਿਸ ਤਰ੍ਹਾਂ ਮੈਂ ਚਲਦੀ ਮੈਨੂੰ ਚੱਲਣ ਦੇ। ਉਹਨੂੰ ਨਾਲੇ ਐਡੀ ਕਿਹੜੀ ਸਮਝ, ਨਾਲੇ ਫੋਟੋ ਵਿਖਾਤੀ ਸੀ ਉਹਨੂੰ। ਉਹਨੂੰ ਕੀ ਲੈ, ਉਹਦੇ ਪੇਕਿਆਂ ਨੂੰ ਕਹਿੰਦੀ ਤਾਂ ਉਹਨਾਂ ਨੂੰ ਵੀ ਸੱਦ ਲੈਣੀ।
ਤੇ ਨੂੰਹ ਤੇ ਲੈ ਆ, ਪੇਕਿਆਂ ਤੋਂ ਬਾਅਦ ਚ ਵੇਖਾਂਗੇ।
ਦਿਖਾਈ ਫੋਟੋ ਉਹਨੂੰ, ਸਭ ਕੁਝ ਠੀਕ ਹੈ, ਉਹਨੂੰ ਵੀ ਪਸੰਦ ਹੀ ਹੈ।
ਚਲੋ ਫਿਰ ਹੁਣ ਅਸੀਂ ਇੱਥੇ ਕਾਹਨੂੰ, ਮੇਰੀ ਗੱਲ ਸੁਣੋ, ਵਿਚੋਲਨ ਨੂੰ ਮਾਰੋ ਆਵਾਜ਼।
ਹਾਂ, ਦੇਨੀ ਆਵਾਜ਼ ਦੇਨੀ, ਕਹਿ ਦਿੰਨੀ ਹੁਣ ਮੈਂ ਕਹਿੰਨੀ।
ਆਵਾਜ਼ ਕੀ ਦੇਣੀ ਜੇ, ਮੈਂ ਤੇ ਆਪ ਹੀ ਆ ਗਈ ਆ। ਨਾ ਦੱਸੋ, ਤੁਹਾਨੂੰ ਇੰਨਾ ਟਾਈਮ ਲੱਗਣ ਡਿਆ ਸਲਾਹ ਦਾ? ਘੰਟਾ ਹੋ ਗਿਆ, ਅਗਲੇ ਮੈਨੂੰ ਪੁੱਛਣ ਡਏ ਆ ਕਿ ਮੁੰਡੇ ਵਾਲਿਆਂ ਨੂੰ ਪੁੱਛੋ, ਹਾਂ ਮੈਂ ਕਿ ਨਾ ਮੈਂ, ਕੁੜੀ ਉਹਨਾਂ ਨੂੰ ਪਸੰਦ ਆਈ ਹੈ ਕਿ ਨਹੀਂ ਆਈ। ਤੇ ਤੁਸੀਂ ਮੈਨੂੰ ਦੱਸੋ ਤੁਹਾਡੀ ਕੀ ਰਾਏ ਹੈ?
ਪਸੰਦ ਆ ਸਾਨੂੰ, ਪਸੰਦ ਆ ਸਾਰਿਆਂ ਨੂੰ ਪਸੰਦ ਆ, ਭੂਆ ਨੂੰ ਵੀ ਪਸੰਦ ਹੀ ਤੇ ਤਾਈ ਨੂੰ ਵੀ ਪਸੰਦ ਹੀ।
ਪਸੰਦ ਹੈ ਪੁੱਤ ਕੁੜੀ, ਕੁੜੀ ਪਸੰਦ ਹੈ, ਟੈਨਸ਼ਨ ਨਾ ਲਓ ਤੁਸੀਂ।
ਪੱਕਾ ਆਪਸ ਵਿੱਚ ਸਲਾਹ ਕਰ ਲਈ ਜੇ ਨਾ?
ਹਾਂ, ਪਸੰਦ ਆ, ਸਾਰਿਆਂ ਨੂੰ ਪਸੰਦ ਹੀ।
ਸਾਨੂੰ ਕੁੜੀ ਬੜੀ ਪਿਆਰੀ ਲੱਗੀ, ਬੜੀ ਸੋਹਣੀ ਲੱਗੀ।
ਚਲੋ ਠੀਕ ਹੈ, ਫਿਰ ਫਿਰ ਆਪਾਂ ਗੱਲ ਪੱਕੀ ਕਰੀਏ।
ਕਰੋ ਕਰੋ
ਕਰੋ ਕਰੋ, ਵੇਲਾ ਕਿਹੜਾ ਵੇਖਦੇ
ਉਹ
ਕਰ ਵੇਲਾ ਵੇਖ।
ਪਏ।
ਤੇ ਵਿਚਾਰੇ ਉਡੀਕਣ ਡਏ ਆ, ਉਹਨਾਂ ਨੂੰ ਵੀ ਤੁਹਾਡਾ ਮੁੰਡਾ ਬਹੁਤ ਪਸੰਦ ਹੈ। ਤੇ ਫਿਰ ਹੁਣ ਦੇਰ ਕਾਹਦੀ ਹੈ? ਚਲੋ ਫਿਰ ਆਂਟੀ, ਉਡੀਕਦੇ ਕੀ ਪਏ ਹੋ? ਮੰਗਵਾਓ ਫਿਰ ਇੱਕ ਇੱਕ ਡੱਬਾ।
ਇੱਕ ਇੱਕ ਡੱਬਾ ਨਹੀਂ, ਕਿਹੋ ਜਿਹੀਆਂ ਗੱਲਾਂ ਕਰਨੀ ਹੈ?
ਕਿਉਂ ਆਂਟੀ?
ਇੱਕ ਇੱਕ ਡੱਬਾ? ਇਹ ਵੇਖ ਮੇਰੀ ਨਨਾਣ, ਇਹ ਮੇਰੀ ਜਠਾਣੀ, ਦੱਸ ਤੇ ਇਹਨਾਂ ਨੂੰ ਨਹੀਂ ਦੇਣਾ। ਇੱਕ ਡੱਬਾ ਕੌਣ ਕੌਣ ਖਾਏਗਾ? ਘੱਟ ਤੋਂ ਘੱਟ ਪੰਜ ਡੱਬੇ ਹੋਣੇ ਚਾਹੀਦੇ ਆ।
ਉਹ ਕੋਈ ਗੱਲ ਨਹੀਂ ਆਂਟੀ, ਪੰਜ ਡੱਬੇ ਮੰਗਾ ਲੈਂਦੇ ਆ। ਉਹ ਵੀ ਸਾਮੀ ਬੜੀ ਤਗੜੀ ਆ, ਉਹਨਾਂ ਦੇ ਵੀ ਘਰ ਦੇ ਬਾਹਰ ਹੈ, ਤੇ ਇਧਰੋਂ ਸੁੱਖ ਨਾਲ ਤੁਸੀਂ ਵੀ ਬੜੇ ਸੌਖੇ ਤਗੜੇ ਹੋ। ਕੋਈ ਨਹੀਂ, ਮੈਂ ਉਹਨਾਂ ਨੂੰ ਪੰਜ ਡੱਬਿਆਂ ਦਾ ਕਹਿ ਦਿੰਨੀ ਆ।
ਪੁੱਤ
ਨਹੀਂ ਤੇ ਉੱਤੇ ਕੀ ਤਰ੍ਹਾਂ ਆਏਗੀ?
ਲੈ ਆਂਟੀ, ਉੱਤੇ ਰੋਕਾ ਰਕਾਈ ਹੈ, ਇਕੱਤੀ ਸੌ ਰੁਪਇਆ ਉੱਪਰ ਧਰਾ ਦਿੰਨੀ ਆ।
ਇਕੱਤੀ ਸੌ? ਘੱਟ ਤੋਂ ਘੱਟ ਗਿਆਰਾਂ ਹਜ਼ਾਰ ਹੋਣਾ ਚਾਹੀਦਾ ਹੈ।
ਸਹੀ ਗੱਲ ਹੈ, ਗਿਆਰਾਂ ਹਜ਼ਾਰ ਤੇ ਬਣਦਾ ਹੀ ਹੈ ਨਾ ਪੂਜਾ।
ਹਾਂ, ਇੰਨਾ ਕੁ ਤੇ ਹੋਣਾ ਚਾਹੀਦਾ।
ਵੇਖ ਮੇਰੀ ਗੱਲ ਸੁਣ, ਅੱਜ ਕੱਲ ਤੇ ਤੈਨੂੰ ਪਤਾ ਹੀ ਹੈ ਕਿਵੇਂ ਚੱਲਦਾ ਪਿਆ ਕੰਮ। ਲੈ ਸ਼ੁਰੂਆਤ ਤੋਂ ਹੀ ਤੇ ਪਤਾ ਲੱਗ ਜਾਂਦਾ ਹੈ, ਬੰਦੇ 'ਚ ਕਿੰਨਾ ਕੋਈ ਦਮ ਹੈਗਾ।
ਚੱਲ ਕੋਈ ਨਾ, ਮੈਂ ਗਿਆਰਾਂ ਹਜ਼ਾਰ ਕਰਾ ਦੂੰਗੀ।
ਆਹੋ,
ਆਹ ਕਿਹੜੀ ਤੁਸੀਂ ਗੱਲ ਕਹਿਤੀ ਐ, ਤੇ ਨਾਲ ਪੰਜ ਡੱਬੇ ਕਹਿ ਦਿੰਨੀ ਆ।
ਹੋਰ ਕੀ, ਬਿਲਕੁਲ
ਅੱਜ ਕੱਲ ਤੇ ਸਾਰਾ ਕੁਝ ਬਰਾਬਰ ਹੀ ਚੱਲਦਾ ਵੈ।
ਸਹੀ ਆ, ਤੇਰੀ ਗੱਲ ਸਹੀ ਆ।
ਪੁੱਤ ਜੇ ਉਹ ਡੱਬੇ ਲੈਣ ਚੱਲੇ ਆ ਨਾ, ਤੇ ਸਾਡੇ ਕੋਲ ਵੀ ਪੈਸੇ ਲੈ ਲਓ, ਸਾਡੇ ਵੀ ਲਈ ਆਓ ਨਾਲ ਡੱਬੇ।
ਅਸੀਂ ਵੀ ਇੱਕ ਡੱਬਾ ਮੰਗਾਣਾ ਨਾ।
ਨਹੀਂ, ਇੱਕ ਡੱਬਾ ਨਹੀਂ ਚੰਗਾ ਲੱਗਦਾ, ਦੋ ਡੱਬੇ ਚਾਹੀਦੇ ਆਪਣੇ।
ਉਹ ਕੋਈ ਨਾ, ਤੁਸੀਂ ਆਪਣੀ ਸਲਾਹ ਕਰ ਲਓ, ਮੈਂ ਉਨੀ ਦੇਰ ਉਹਨਾਂ ਨਾਲ ਗੱਲ ਕਰ ਲਵਾਂ।
ਮੇਰੀ ਗੱਲ ਸੁਣ, ਲੋਕੀ ਵਿਚੋਲਣਾਂ ਨੂੰ ਕੋਈ ਟੌਪਸ ਪਾਉਂਦਾ ਹੀ, ਕੋਈ ਮੁੰਦਰੀ ਪਾਉਂਦਾ ਹੀ, ਤੇ ਮੈਂ ਤੇ ਤੈਨੂੰ ਕਿੱਟੀ ਸੈੱਟ ਪਾਣਾ ਹੀ, ਮੈਂ ਖੁਸ਼ ਕਰ ਦੇਣਾ ਤੈਨੂੰ। ਬਸ ਨਾ ਮੁਕਰਨਾ ਕਾਹਦੇ ਲਈ, ਤੇਰਾ ਮੇਰਾ ਪ੍ਰੋਮਿਸ ਹੀ ਪੱਕਾ।
ਆਪਣੀ ਗੱਲ ਤੋਂ ਮੁੱਕਰੇ ਹੋ ਨਾ, ਕੱਲੇ ਕਿੱਟੀ ਸੈੱਟ ਨਾਲ ਨਹੀਂ ਜੇ ਚੱਲਣਾ।
ਜੋ ਕਹੇਂਗੀ ਕਰ ਦਿਆਂਗੀ, ਤੂੰ ਘਬਰਾ ਨਾ।
ਚਲੋ ਠੀਕ ਹੈ, ਮੈਂ ਉਹਨਾਂ ਨੂੰ ਸੁਣਾ ਦੇ ਦੇਵਾਂ।
ਠੀਕ ਹੈ,
ਆਹੋ ਤੇ
ਠੀਕ।
ਚਾ ਫਿਰ ਮੰਗਾ ਲਈ ਡੱਬੇ ਨਾਲ ਲੱਗਦੇ।
ਠੀਕ ਹੈ।
ਪੁਸ਼ਪਿੰਦਰ, ਮੇਰੀ ਗੱਲ ਸੁਣ, ਤੂੰ ਪਹਿਲਾਂ ਹੀ ਉਹਨਾਂ ਨੇ ਮੂੰਹ ਖੋਲ ਕੇ ਗਿਆਰਾਂ ਹਜ਼ਾਰ ਰੁਪਇਆ ਮੰਗੇ, ਚੰਗੀ ਗੱਲ ਹੈ? ਆਪਣੇ ਮੂੰਹੋਂ ਮੰਗਦੀ ਪਈ ਹੈ। ਹੈਂ, ਥੋੜੇ ਚ ਹੀ ਕੰਮ ਕਰੀਦਾ ਹੁੰਦਾ ਪਹਿਲੋਂ। ਜੋ ਕਰਦੇ ਸੀ ਠੀਕ ਕਰਦੇ ਸੀ ਉਹ, ਉਹਨਾਂ ਨੂੰ ਕਰ ਲੈਣ ਦੇਣਾ ਚਾਹੀਦਾ ਸੀ, ਤੈਨੂੰ ਮੂੰਹੋਂ ਨਹੀਂ ਮੰਗਣਾ ਚਾਹੀਦਾ।
ਉਹ ਚੁੱਪ ਕਰ ਤੂੰ, ਤੇਰੇ ਵਾਂਗ ਨਹੀਂ ਮੈਂ ਕਰਨਾ। ਪੰਜ ਪੈਸਾ ਦਿੱਤਾ ਤੇ ਰੋਕਾ ਕਰ ਲਿਆ। ਕੋਈ ਸਟੈਂਡਰਡ ਵੀ ਚੀਜ਼ ਹੁੰਦੀ ਹੈ।
ਸਟੈਂਡਰ ਵੇਖੀ ਤੇ ਮੂੰਹੋਂ ਮੰਗ ਮੰਗ ਕੇ ਚੀਜ਼ਾਂ ਲਈ। ਹੂੰ।
ਚਲੋ ਹੁਣ ਤੁਸੀਂ ਇੱਥੇ ਬਹਿਸ ਕਾਹਨੂੰ ਕਰਦੀਆਂ ਪਈਆਂ ਜੇ? ਮੇਰੀ ਗੱਲ ਸੁਣੋ, ਚੰਗਾ ਕੰਮ ਹੋਣ ਲੱਗਾ ਨਾ, ਹੱਸਦੀਆਂ ਹੱਸਦੀਆਂ ਚੱਲੋ ਤੇ ਠਾਕਾ
ਹਾਂ
ਨਾ ਜੋ ਇਹ ਕਰਦੀ ਪਈ ਹੈ ਸਹੀ ਕਰਦੀ ਪਈ ਹੈ, ਮੂੰਹੋਂ ਮੰਗਦੀ ਪਈ ਚੀਜ਼ਾਂ।
ਘਰ ਜਾ ਕੇ ਗੱਲਾਂ ਕਰ ਲਾਂਗੇ।
ਚਲੋ ਚਲੋ ਚਲੋ।
ਕਿੰਨਾ ਟਾਈਮ ਹੋ ਗਿਆ, ਅੱਧਾ ਪੌਣਾ ਘੰਟਾ ਉਹਨੇ ਵਿਚੋਲੇ ਨੇ ਉੱਥੇ ਹੀ ਲਾਤਾ ਵਾ। ਇਹ ਕੀ ਗਿਟਮਿਟ ਗਿਟਮਿਟ ਲੱਗੀ ਹੋਈ ਉਹਨਾਂ ਦੇ ਨਾਲ। ਤੇ ਨਾਲੇ ਮੇਰੀ ਗੱਲ ਸੁਣ, ਜਿਹੜਾ ਰੋਕਾ ਲਾਣਾ ਫੋਟੋ ਚ ਲਾਣਾ ਈ?
ਆਹੋ, ਉਹਨਾਂ ਨਾਲ ਗੱਲ ਕੀਤੀ ਸੀ, ਵਿਚੋਲਣ ਕਹਿੰਦੀ ਸੀ ਅੱਜ ਕੱਲ ਇਸ ਤਰ੍ਹਾਂ ਹੀ ਚੱਲਦਾ, ਫੋਟੋ 'ਚ ਹੀ ਲਾਉਂਦੇ।
ਉਹ ਕੀ ਸਲਾਹ ਕਰੀ ਜਾਂਦੇ ਆਂਟੀ?
ਨਹੀਂ, ਮੇਰੀ ਧੀ ਨੇ ਤਾਂ ਰਿਸ਼ਤਾ ਹੀ ਬੜਾ ਵਧੀਆ ਟਕਰਾਇਆ ਮੈਨੂੰ ਹੈ।
ਮੇਰੀ ਸੁਣੋ ਗੱਲ।
ਹਾਂ।
ਤੁਹਾਡੀ ਕੁੜੀ ਉਹਨਾਂ ਨੂੰ ਪਸੰਦ ਆ ਗਈ ਹੈ ਤੇ ਉਹਨਾਂ ਨੇ ਕਰਤੀ ਹਾਂ।
ਹਾਂ ਕਰਤੀ ਹੈ।
ਹਾਂ, ਬਹੁਤ ਪਸੰਦ ਆਈ ਹੈ ਸਾਡੀ ਕੁੜੀ ਉਹਨਾਂ ਨੂੰ, ਬੜੇ ਖੁਸ਼ ਨੇ।
ਫਿਰ ਡੱਬਾ ਲੈ ਗਏ?
ਹਾਂ, ਡੱਬਾ ਨਾ। ਮੇਰੀ ਗੱਲ ਸੁਣੋ, ਮੇਰੀ ਗੱਲ
ਮੰਜੂ?
ਇੱਕ ਮਿੰਟ ਗੱਲ ਸੁਣੋ ਭਾਬੀ, ਮੇਰੀ ਗੱਲ ਸੁਣੋ।
ਸੁਣੋ।
ਤੁਹਾਨੂੰ ਨੀ ਲੱਗਦਾ ਕਿ ਕੁਛ ਉਹ ਜ਼ਿਆਦਾ ਹੀ ਜਲਦੀ ਕਰਦੇ ਪਏ ਆ?
ਨਹੀਂ ਨਹੀਂ ਪੁੱਤਰ, ਅੱਜ ਕੱਲ ਇੰਜ ਹੀ ਹੁੰਦਾ ਵਾ।
ਮੇਰੀ ਗੱਲ ਤੇ ਸੁਣ ਲਓ ਭਾਬੀ ਸਾਰੀ। ਮੈਂ ਨਾ ਪਾਪਾ ਦੇ ਬਿਨਾਂ ਕੁਛ ਨਹੀਂ ਕਰਨਾ, ਕਿ ਤੁਹਾਨੂੰ ਪਤਾ ਹੀ ਆ ਕਿ ਪਾਪਾ ਨੂੰ ਨਾਲੇ ਟਾਈਮ ਲੱਗਣਾ ਹੈ ਆਉਣ ਤੇ, ਇੰਨੀ ਜਲਦੀ ਉਹਨਾਂ ਨੂੰ ਛੁੱਟੀ ਨਹੀਂ ਮਿਲਣੀ।
ਆਏ ਹਾਏ, ਨਹੀਂ ਮੇਰੀ ਗੱਲ ਸੁਣ, ਚੁੱਪ ਕਰ ਕਮਲੀਏ ਜੀਏ, ਐਡਾ ਸੋਹਣਾ ਰਿਸ਼ਤਾ ਮਿਲਿਆ ਨਾਲ। ਆ ਲੈ ਫੜ ਨੀ ਮੰਜੂ, ਜਾਂ ਦੋ ਡੱਬੇ ਲੈ ਕੇ ਆ ਫੜ ਕੇ।
ਮੰਮੀ ਕਿਉਂ ਨਹੀਂ ਸਮਝਦੇ ਪਏ ਤੁਸੀਂ? ਉਹ ਕੋ
ਆਂਟੀ, ਆਪਣੀ ਕੁੜੀ ਨੂੰ ਸਮਝਾਓ, ਅੱਜ ਕੱਲ ਚੰਗੇ ਰਿਸ਼ਤੇ ਹੱਥੋਂ ਨਹੀਂ ਜਾਣ ਦੇਈਦੇ।
ਉਹ ਇਹਨੂੰ ਕੀ ਪਤਾ, ਮੈਨੂੰ ਜਦੋਂ ਮੈਨੂੰ ਪਸੰਦ।
ਆ ਤੇ ਹੋਰ ਕੀ, ਮੈਂ ਤੇ ਰੋਜ਼ ਵੀਹ ਰਿਸ਼ਤੇ ਕਰਾਉਣੀ ਆ।
ਚੁੱਪ ਕਰ, ਆ ਲੈ ਫੜ ਪਰਸ, ਪੈਸੇ ਹੈਗੇ।
ਨਾਲੇ ਆਂਟੀ ਮੇਰੀ ਗੱਲ ਸੁਣੋ, ਪੰਜ ਡੱਬੇ ਲੈ ਕੇ ਆਣਾ, ਪੰਜ ਡੱਬੇ।
ਸਮਝਾਓ ਮੰਮੀ।
ਪੰਜ ਡੱਬੇ? ਕਾਹਦੇ ਪੰਜ?
ਉਹਨਾਂ ਨੇ ਰੋਕਾ ਰਕਾਈ ਕਰ ਦੇਣੀ ਹੈ ਨਾ ਤੇ ਮੂੰਹ ਮਿੱਠਾ ਕਰਾਣਾ। ਵੇਖੋ, ਇੱਕ ਉਹਨਾਂ ਦੀ ਨਨਾਣ ਹੈ, ਇੱਕ ਉਹਨਾਂ ਦੀ ਦਰਾਣੀ ਕੇ ਜਠਾਣੀ ਹੈ, ਮੈਨੂੰ ਵੀ ਭੁੱਲ ਜਾਂਦਾ, ਤੇ ਇੱਕ ਉਹਨਾਂ ਦੀ ਭੈਣ ਆਈ ਨਹੀਂ ਹੈ, ਠੀਕ ਹੈ, ਬਾਹਰ ਵਾਲੀ ਕੋਈ ਭੈਣ ਹੈਗੀ ਹੈ।
ਹੂੰ।
ਤੇ ਨਾਲੇ ਆਂਟੀ ਆਪਣਾ ਇੰਪ੍ਰੈਸ਼ਨ ਪੈਂਦਾ, ਚੰਗੇ ਨਹੀਂ ਲੱਗੀਦਾ। ਤੁਸੀਂ ਕੋਈ ਮਾੜੇ ਤਾੜੇ ਕਰਦੇ ਜੇ?
ਹਾਂ, ਨਹੀਂ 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 ਨਹੀਂ।
ਇੰਨੀ ਤੁਹਾਡੀ ਇੱਕੋ ਇੱਕੋ ਕੁੜੀ, ਇੰਨਾ ਸੁਨੱਖਾ ਵਧੀਆ ਘਰ ਤੁਹਾਨੂੰ ਮੈਂ ਦਵਾਇਆ ਵਾ, ਪੰਜ ਡੱਬੇ ਤੇ ਉੱਤੇ ਨਾਲ ਨਾ ਗਿਆਰਾਂ ਹਜ਼ਾਰ ਰੁਪਇਆ।
ਗਿਆਰਾਂ ਹਜ਼ਾਰ ਰੁਪਈਆ?
ਭਾਬੀ ਇੱਕ ਮਿੰਟ ਮੰਮੀ ਚੁੱਪ ਕਰੋ ਤੁਸੀਂ। ਭਾਬੀ ਤੁਹਾਨੂੰ ਨਹੀਂ ਲੱਗਦਾ ਕਿ ਰੋਕੇ ਤੇ ਇੰਨਾ ਕੁਛ ਸਹੀ ਆ? ਤੇ ਨਾਲੇ ਮੇਰੀ ਗੱਲ ਸੁਣੋ ਇੱਕ ਮਿੰਟ ਭਾਬੀ, ਸੌਰੀ ਮੈਂ ਬੋਲਦੀ ਪਈ ਆ। ਹਜੇ ਤੇ ਰੋਕਾ ਲੱਗਦਾ ਪਿਆ ਤਾਂ ਉਹ ਇੰਨਾ ਕੁਛ ਮੰਗਦੇ ਪਏ, ਤੇ ਜਦੋਂ ਵਿਆਹ ਕਰਨਗੇ ਉਦੋਂ ਇਹਨਾਂ ਦੀ ਡਿਮਾਂਡਾਂ ਕਿੱਥੇ?
ਚੁੱਪ ਕਰਨੀ ਤੂੰ, ਐਵੇਂ ਬੋਲੀ ਜਾਨੀ ਆ। ਧੀਆਂ ਦਾ ਨੀ ਕੋਈ ਮਤਲਬ ਹਰ ਗੱਲ 'ਚ ਬੋਲਣਾ।
ਹਾਂ ਬੇਟਾ, ਤੁਸੀਂ ਛੋਟੇ ਹੋ, ਤੁਹਾਨੂੰ ਇਹ ਗੱਲਾਂ ਦਾ ਨਹੀਂ ਸਮਝ।
ਬਸ ਸਮਝਾਓ ਇਹਨਾਂ ਨੂੰ ਮੰਮੀ।
ਨਹੀਂ, ਮਾਸੀ ਨੇ ਕੀ ਸਮਝਾਣਾ?
ਕਿਉਂ ਮਾਸੀ ਪਾਗਲ ਹੈ? ਮਾਸੀ ਨੇ ਕੀ ਸਮਝਾਣਾ? ਦੇ ਪੁੱਤਰ, ਤੂੰ ਕੰਨੀ ਪਈ ਆ ਛੋਟੀ ਹੈ, ਛੋਟੀ ਕਿੱਥੋਂ ਦੀ? ਉਹਦਾ ਅਸੀਂ ਵਿਆਹ ਕਰਨ ਲੱਗੇ ਆ ਤੇ ਵੱਡੀ ਆ ਤੇ ਵਿਆਹ ਕਰਨ ਲੱਗੇ ਆ ਨਾ।
ਪਰ ਆਂਟੀ ਜੀ, ਉਹਨੂੰ ਹਲੇ ਦੁਨੀਆਦਾਰੀ ਦਾ, ਰਿਸ਼ਤੇਦਾਰੀ ਕਿੱਦਾਂ ਨਿਭਾਣੀ ਹੈ, ਕੀ ਕੀ ਕਰੀਦਾ, ਹਲੇ ਉਹਨੂੰ ਕੀ ਪਤਾ।
ਭਾਬੀ ਨਹੀਂ, ਦੁਨੀਆਦਾਰੀ ਦਾ ਮੈਨੂੰ ਨਹੀਂ ਪਤਾ, ਮੰਨਦੀ ਹਾਂ ਮੈਂ ਨਹੀਂ ਪਤਾ, ਪਰ ਮੈਂ ਵੀ ਗਈ, ਮੈਂ ਵੀ ਰੋਕੇ ਦੇਖੇ ਆ।
ਦੇਖ ਪੁੱਤਰ, ਇੱਕ ਮਿੰਟ ਪੁੱਤਰ, ਜੇ ਉਹਨੂੰ ਨਹੀਂ ਪਤਾ, ਸਾਨੂੰ ਤਾਂ ਦੋਨਾਂ ਨੂੰ ਪਤਾ ਨਾ।
ਆਹੋ, ਤੇ ਤਦ ਤੇ ਤੈਨੂੰ ਮੈਂ ਕਹਿਣ ਡਈ ਆ ਕਿ ਫਿਰ ਕੀ ਹੋਇਆ, ਪੰਜ ਡੱਬੇ ਹੀ ਆ ਨਾ, ਕਿਹੜੇ ਉਹਨਾਂ ਨੇ ਇੱਕੀ ਡੱਬੇ ਮੰਗ ਲਏ। ਕੋਈ ਗੱਲ ਨਹੀਂ ਪੁੱਤਰ, ਨਾਲੇ ਇਹਦਾ ਪਿਓ ਪਰਦੇਸਾਂ 'ਚ ਬੈਠਾ, ਇਹਦੇ ਵਾਸਤੇ ਤੇ ਕਮਾਈ ਕਰਨ ਡਿਆ।
ਤੇ ਹੋਰ ਕੀ।
ਕੋਈ ਗੱਲ ਨਹੀਂ। ਤੇ ਮੇਰੀ ਗੱਲ ਸੁਣ, ਪੰਜ ਡੱਬੇ ਨਾ ਲੈ ਕੇ ਆਵੀਂ, ਛੇ ਲੈ ਕੇ ਆਵੀਂ। ਇੱਕ ਦਿਨ ਪੂਜਾ ਨੂੰ ਰਿਸ਼ਤਾ ਜੋ ਕਰਵਾਉਣ ਡਈ ਆ।
ਨਹੀਂ ਨਹੀਂ, ਕੋਈ ਨਹੀਂ ਆਂਟੀ ਜੀ, ਕੋਈ ਨਹੀਂ, ਮੈਂ ਤੇ ਬਾਅਦ ਚੋਂ ਵੀ ਲੈ ਲਾਂਗੀ।
ਚਲੋ ਚਲੋ, ਕਰੋ ਫਿਰ ਮਾਲਕ ਦਾ ਨਾਂ ਲਓ।
ਹਾਂ, ਲਿਆਓ ਲਿਆਓ ਪੰਜ ਡੱਬੇ।
ਚੱਲ ਚੱਲ ਜਾ, ਲੈ ਕੇ ਆ, ਲੈ ਕੇ ਆ।
ਤੇ ਮੈਂ ਤੁਹਾਨੂੰ ਦੱਸਿਆ ਲੈ, ਚੇਤਾ ਰੱਖਿਓ, ਗਿਆਰਾਂ ਹਜ਼ਾਰ ਰੁਪਈਆ।
ਤੇ ਕੋਈ ਨਹੀਂ, ਇਕੱਤੀ ਸੌ ਰੁਪਈਆ ਤੇਰਾ। ਚਲੋ ਚਲੋ, ਆਓ ਆਓ, ਰੋਕੀਏ ਮੁੰਡਾ, ਚਲੋ ਚਲੋ।
ਚੱਲ ਚੱਲ ਬੇਟਾ, ਖੁਸ਼ ਹੋ, ਖੁਸ਼।
ਆਨੇ ਭਾਬੀ, ਇੱਕ ਮਿੰਟ।
ਚਲੋ ਮੈਂ ਉਹਨਾਂ ਨੂੰ ਵੀ ਲੈ ਆਵਾਂ।
ਹਾਂ, ਲੈ ਲੈ।
ਮੰਮੀ, ਤੇ ਇੱਕ ਵਾਰੀ ਸੋਚ ਤੇ ਲਓ, ਪੁੱਛ ਪੜਤਾਲ ਤੇ ਕਰ ਲਓ ਕਿ ਬੰਦੇ ਕਿਹੋ ਜਿਹੇ ਨੇ। ਇੰਨੀ ਕਾਹਲੀ ਕਾਹਦੀ ਵੀ ਪਈ ਤੁਹਾਨੂੰ? ਠੀਕ ਆ, ਮੰਨਿਆ ਕਿ ਮੁੰਡਾ ਕੰਮਕਾਰ ਸਭ ਕੁਝ ਵਧੀਆ ਵਾ, ਪਰ ਪੁੱਛਿਆ ਗਿੱਛਿਆ ਵੀ ਹੈਗਾ ਜੀ ਕਿ ਕਿੱਦਾਂ ਦੇ ਨੇ?
ਹਾਏ ਹਾਏ, ਪੁੱਛਣਾ ਕਾਹਦੇ ਵਾਸਤੇ ਆ, ਜਦੋਂ ਵਿਚੋਲਣ ਆਪਣੀ ਵਾਕਬ ਹੈਗੀ ਆ। ਤੈਨੂੰ ਪਤਾ ਆ ਪੂਜਾ ਕਿੰਨੇ ਰਿਸ਼ਤੇ ਕਰਵਾਉਂਦੀ ਹੈਗੀ ਆ।
ਇੱਕ ਮਿੰਟ, ਵਿਚੋਲਣ ਵਾਕਬ ਆ ਤੇ ਵਿਚੋਲਣ ਨੇ ਕਿਹੜਾ ਘਰ ਵੜ ਕੇ ਵੇਖਿਆ ਵਾ ਕਿ ਬੰਦੇ ਕਿਹੋ ਜਿਹੇ ਨੇ?
ਭੈਣ ਜੀ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਤੁਹਾਨੂੰ ਲੱਗਣਾ ਜ਼ਰੂਰ ਗੁੱਸਾ ਵਾ। ਤੁਸੀਂ ਕਹਿੰਦੇ ਵਾਕਫ ਆ, ਵਿਚੋਲੇ ਐਸ ਕਰਕੇ ਵਾਕਫ ਆ, ਉਹਨਾਂ ਨੂੰ ਪਤਾ ਦੋਨੇ ਮੋਟੀਆਂ ਸਾਮੀਆਂ ਹੈਗੀਆਂ, ਉਧਰੋਂ ਵੀ ਪੈਸੇ ਮਿਲ ਜਾਣੇ ਆ ਤੇ ਤੁਹਾਡੇ ਵੱਲੋਂ ਵੀ ਮਿਲ ਜਾਣੇ ਆ। ਪਤਾ ਨਹੀਂ ਨਹੀਂ ਭੈਣ ਜੀ, ਤੁਹਾਡੀ ਬੁੱਧੀ ਨੂੰ ਕੀ ਪਰਦਾ ਪੈ ਗਿਆ, ਤੁਸੀਂ ਜਲਦੀ ਜਲਦੀ ਕਰੀ ਜਾਂਦੇ ਪਏ।
ਚੁੱਪ ਕਰ, ਕੀ ਰੋਲਾ ਪਾਇਆ? ਭੈਣ ਜੀ, ਮੇਰੀ ਗੱਲ ਸੁਣਿਓ ਜਰਾ ਕੁ।
ਮਾਸੀ, ਪਤਾ ਨਹੀਂ ਕਿਉਂ ਨਹੀਂ ਸਮਝਦੇ ਪਏ, ਕਿਉਂ ਇਹਨਾਂ ਨੂੰ ਕਾਹਲੀ ਪਈ ਆ। ਪਰ
ਦੇ ਪੁੱਤਰ, ਮੈਨੂੰ ਤਾਂ ਸੱਚ ਪੁੱਛੇ ਨਾ, ਜੱਚਦਾ ਨਹੀਂ ਪਿਆ ਸਰਕਲ।
ਮਾਸੀ, ਹੀ ਗੱਲ ਮੈਂ ਕਰਨੀ ਸੀ। ਪਤਾ ਨਹੀਂ ਮੈਨੂੰ ਕਿਉਂ ਨਾ ਵਿੱਚ ਕੋਈ ਨਾ ਕੋਈ ਗੱਲ ਲੱਗਦੀ ਪਈ ਆ, ਨਹੀਂ ਤਾਂ ਇੰਨੀ ਕਾਹਦੀ ਕਾਹਲੀ ਇਹਨਾਂ ਨੂੰ ਪਈ ਆ?
ਨਹੀਂ, ਸੱਚ ਪੁੱਛੇ ਤੇ ਤਿੰਨ ਜਣੀਆਂ ਨੇ ਰੋਕਾ ਲਾ ਕੇ ਚਲੇ ਜਾਣਾ ਵਾ।
ਹਾਂ, ਉਹੀ ਚੀਜ਼ ਤੇ ਮੈਨੂੰ ਨਹੀਂ ਸਮਝ ਆ ਰਹੀ। ਤੇ ਦੂਜੀ ਗੱਲ, ਪਾਪਾ ਵੀ ਨਹੀਂ ਇੱਥੇ ਤੇ ਕਹਿੰਦੇ ਵੀ ਕੋਈ ਗੱਲ ਨਹੀਂ, ਕੋਈ ਗੱਲ ਨੀ। ਕਿਹੜੀ ਧੀ ਚਾਹੁੰਦੀ ਆ ਕਿ ਮੈਂ ਆਪਣੇ ਪਿਓ ਤੋਂ ਬਿਨਾਂ ਸਾਰੇ ਕਾਰਜ ਕਰਾਂ?
ਕੋਈ ਗੱਲ ਨੀ ਪੁੱਤਰ, ਤੇਰੀ ਮਾਂ ਤੇ ਸੁਣਦੀ ਨਹੀਂ ਪਈ, ਹੁਣ ਜਿਸ ਤਰ੍ਹਾਂ ਚੱਲਦਾ ਚੱਲਣ ਦੇ, ਕੋਈ ਨਹੀਂ,
ਪਰ ਮਾਸੀ, ਕੋਈ ਨਾ ਕੋਈ ਗੱਲ ਜ਼ਰੂਰ ਆ।
ਚੱਲ।
ਚੱਲ ਚੱਲ ਚੱਲ।
ਸਾਰਾ ਕੁਛ ਚੰਗਾ ਚੰਗਾ ਹੋ ਗਿਆ, ਵਧੀਆ।
ਬਹੁਤ ਬੜਾ ਵਧੀਆ ਹੋਇਆ।
ਅ, ਦਾਦੀ, ਆਪਾਂ ਸਮਾਨ ਰੱਖਤਾ ਸਾਰਾ।
ਰੱਖਤਾ ਗੱਡੀ 'ਚ ਸਾਰਾ?
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ ਹੋ ਗਿਆ।
ਚਲੋ ਆਂਟੀ, ਹੁਣ ਤੇ ਖੁਸ਼ ਜੇ ਨਾ?
ਹਾਂਜੀ, ਬਹੁਤ ਖੁਸ਼ ਹਾਂ ਤੇ ਬਹੁਤ
ਵਿਚੋਲਣ ਨੂੰ ਬਹੁਤ ਬਹੁਤ ਵਧਾਈਆਂ ਭਾਈ।
ਆ ਕੁੜੀਆਂ ਨੂੰ ਭਾਬੀ ਪਸੰਦ ਆ ਗਈ ਹੈ।
ਵਧਾਈਆਂ। ਹਾਂ,
ਹਾਂਜੀ, ਬਹੁਤ ਸੋਹਣੀ ਹੈ।
ਭਾਬੀ ਬਹੁਤ ਸੋਹਣੀ ਆ।
ਭਾਬੀ ਸੋਹਣੀ ਹੈ ਨਾ? ਤੁਹਾਨੂੰ
ਹਾਂਜੀ।
ਬਹੁਤ ਪਸੰਦ ਆ, ਪਸੰਦ, ਸਭ ਕੁਝ ਪਸੰਦ ਆ।
ਪਸੰਦ ਆ ਗਈ ਨਾ ਕੁੜੀ? ਤੇ ਬਾਕੀ ਤੁਸੀਂ ਖੁਸ਼ ਜੇ ਨਾ?
ਬਹੁਤ ਖੁਸ਼, ਵਾਧੂ।
ਜੋ ਤੁਸੀਂ ਕਿਹਾ ਵੇਖ ਲਓ, ਉਸ ਤਰ੍ਹਾਂ ਹੀ ਕਰਵਾਇਆ ਜੇ ਮੈਂ, ਤੇ ਮੇਰਾ ਖਿਆਲ ਜ਼ਰੂਰ ਰੱਖਿਓ।
ਸਿਆਣੀ ਧੀ ਹੈ।
ਤੇਰਾ ਖਿਆਲ ਤੇ ਪਹਿਲਾਂ, ਪਰ ਮੇਰੀ ਇੱਕ ਗੱਲ ਸੁਣ, ਜੇ ਤੂੰ ਸਾਡਾ ਖਿਆਲ ਰੱਖਦੀ ਰਹੀ ਨਾ, ਤੇ ਤੇਰਾ ਖਿਆਲ ਤੇ ਐਵੇਂ ਹੀ ਰੱਖੀ ਜਾਵਾਂਗੇ।
ਓ ਚਲੋ ਠੀਕ ਹੈ। ਚਲੋ ਮੇਰੀ ਇੱਕ ਗੱਲ ਸੁਣੋ, ਉਹਨਾਂ ਨੇ ਤੁਹਾਨੂੰ ਚਾਹ ਪਾਣੀ ਪਿਆਣਾ ਹੈ, ਏਦਾਂ ਤੇ ਤੁਹਾਨੂੰ ਹੁਣ ਜਾਣ ਨਹੀਂ ਦੇਣਾ। ਆਫਟਰ ਆਲ ਤੁਸੀਂ ਮੁੰਡੇ ਵਾਲੇ ਹੋ, ਹੈਨਾ?
ਮੁੰਡੇ ਵਾਲੇ ਆ, ਇਹ ਤੇ ਆਈ ਹੈ।
ਤੇ ਚਲਾਓ ਫਿਰ। ਕਿੱਥੇ?
ਚਾਹ ਪਾਣੀ ਪਿਉਣਾ ਕਿੱਥੇ ਆ?
ਉਹ ਆਂਟੀ, ਆ ਸਾਹਮਣੇ ਪਾਸੇ ਜਿਹੜੀਆਂ ਦੋ ਤਿੰਨ ਦੁਕਾਨਾਂ ਨੇ।
ਵਾਟ? ਵਾਟ? ਸਾਹਮਣੇ ਪਾਸੇ? Are you out of your mind? ਆਪਾਂ ਇੱਥੇ ਟੱਪਲੀ ਜੀ ਤੇ ਚਾਹ ਪੀਵਾਂਗੇ? ਆਪਾਂ ਰੈਸਟੋਰੈਂਟ ਜਾਣਾ ਆ।
ਉਹ ਬੇਟਾ, ਹਾਲੇ ਉਹਨਾਂ ਨੇ ਇੱਥੇ, ਬਾਅਦ ਚੋਂ ਤੁਹਾਨੂੰ ਲੈ ਜਾਣਗੇ ਕਿਤੇ ਰੈਸਟੋਰੈਂਟ।
ਬਟ ਨਹੀਂ, ਆਪਾਂ ਨਹੀਂ ਜਾਣਾ, ਉਹਦੀ ਫਰੈਂਡਸ ਵੀ ਆਣੀਆਂ।
ਤੁਸੀਂ ਤੇ ਕਿਹਾ ਬੜੇ ਤੁਸੀਂ ਤੇ ਕਿਹਾ ਬੜੇ ਵੱਡੇ ਘਰ ਦੇ ਹੈਗੇ ਆ, ਤੇ ਘੱਟੋ ਘੱਟ ਕਿਤੇ ਕੈਫੇ 'ਚ ਹੀ ਕਰ ਲਓ ਜੇ ਰੈਸਟੋਰੈਂਟ ਦੀ ਇਹਨਾਂ ਦੀ ਜਾਣ ਦੀ ਨਹੀਂ ਹੈਗੀ ਤੇ।
ਮੇਰੀ ਗੱਲ ਸੁਣ,
ਤੁਹਾਡੀਆਂ ਦਾਦੀਆਂ ਨੇ ਕੈਫੇ 'ਚ ਜਾਣਾ ਬੇਟਾ।
ਤੇ ਅੱਜ ਕੱਲ੍ਹ ਕੈਫੇ ਹੀ ਚੱਲਦੇ ਹੈਗੇ ਆ, ਇਹ ਟੱਪਰੀਆਂ ਤੇ ਕੌਣ ਜਾਂਦਾ?
ਅੱਜ ਕੱਲ੍ਹ ਟੱਪਲੀਆਂ ਤੇ ਕੌਣ ਪੀਂਦਾ?
ਅੱਛਾ ਅੱਛਾ, leave all the things. By the way, ਉੱਥੇ ਮਿਲਦਾ ਕੀ ਕੀ ਹੈ?
ਮਿਲਣਾ ਉੱਥੇ ਮਿਲਣਾ ਹੀ ਬ੍ਰੈਡ ਪਕੌੜਾ, ਅਮ, ਸਮੋਸਾ, ਹੋਰ ਮਿਲੇਗਾ ਉੱਥੇ ਆਲੂ ਦੀ ਟਿੱਕੀ ਬਸ। ਤੇ ਚਾਹ ਪਤਾ ਕਿਹਦੇ ਮਿਲੇਗੀ? ਜਿਹੜੇ ਉਹ ਗੱਤੇ ਦੇ ਗਲਾਸ ਹੁੰਦੇ ਨੇ।
ਓਹੋ ਆਂਟੀ ਜੀ, ਤੁਸੀਂ ਵੀ ਬਹੁਤ ਵਧੀਆ ਮਜ਼ਾਕ ਕਰ ਲੈਂਦੇ ਹੋ, ਇੰਨੀ ਫਨੀ ਨੇਚਰ ਹੈ ਤੁਹਾਡੀ। ਕੋਈ ਨਾ।
ਵਾਟ?
ਪੁੱਤਰ ਜੀ, ਉੱਥੇ ਹੀ ਜਾਣਾ ਪੈਣਾ ਤੁਹਾਨੂੰ ਤੇ ਹੁਣ।
ਆਪਾਂ ਨਹੀਂ ਜਾਣਾ ਇੱਦਾਂ ਦੀਆਂ ਜਗ੍ਹਾ ਤੇ, ਸਾਨੂੰ ਉੱਥੇ ਲੈ ਕੇ ਜਾਓ ਜਿੱਥੇ pizza, burger, noodles and all ਮਿਲਦਾ।
ਹਾਂ,
ਪਰੀ ਜੋ ਕਹਿ ਰਹੀ ਹੈ ਨਾ ਭੂਆ ਜੀ, ਉਹ ਬਿਲਕੁਲ ਕਰੈਕਟ ਹੈ। ਤੇ ਨਾਲੇ ਸਾਨੂੰ ਦੋਨਾਂ ਨੂੰ ਨਾ ਵੀਰੇ ਦੇ ਵਿਆਹ ਦਾ ਨਾ ਬਹੁਤ ਜ਼ਿਆਦਾ ਚਾਅ ਹੈ। ਭੂਆ ਜੀ, ਤੁਹਾਨੂੰ ਤੇ ਪਤਾ ਹੀ ਹੈ ਨਾ ਵੀਰੇ ਦੇ ਕਿੰਨੇ ਰਿਸ਼ਤੇ ਆਏ ਹੈ ਤੇ ਕਿੰਨੇ ਟੁੱਟੇ ਆ, ਤੇ ਮਸੀ ਮਸੀ ਤੇ ਕਿੰਨਾ ਵਧੀਆ ਰਿਸ਼ਤਾ ਆਇਆ। ਹੁਣ ਤੁਸੀਂ ਵੀਰੇ ਦਾ ਰਿਸ਼ਤਾ ਹੈ ਲੋਕਲ ਟੱਪਰੀਆਂ ਤੇ ਕਰਨਾ।
ਮੇਰੀ ਗੱਲ ਸੁਣੋ, ਚੁੱਪ ਕਰ ਜੋ, ਇਹ ਨਾ ਹੋਵੇ ਇਹ ਵੀ ਰਿਸ਼ਤਾ ਉਸੇ ਲਾਈਨ 'ਚ ਆ ਜਾਜੇ।
ਓਹੋ, ਤੁਸੀਂ ਬੇਫਿਕਰ ਹੋ ਜਾਓ ਆਂਟੀ ਜੀ। ਤੇ ਕੁੜੀਓ, ਤੁਸੀਂ ਟੈਨਸ਼ਨ ਨਾ ਲਵੋ, ਤੁਸੀਂ ਕਿਸੇ ਵਧੀਆ ਜਗ੍ਹਾ ਤੇ ਜਾਣਾ ਨਾ, ਮੈਂ ਕਰਦੀ ਹਾਂ ਉਹਨਾਂ ਨਾਲ ਗੱਲ ਤੇ ਤੁਹਾਨੂੰ ਮੈਂ ਖੁਸ਼ ਹੀ ਕਰਕੇ ਭੇਜਾਂਗੀ ਅੱਜ।
ਆ ਕੀਤੀ ਨਾ ਗੱਲ ਸਾਡੇ ਵਾਲੀ।
ਪਰ ਤੁਸੀਂ ਸਾਰਿਆਂ ਨੇ ਮੈਨੂੰ ਜ਼ਰੂਰ ਖੁਸ਼ ਹੀ ਕਰਨਾ ਜੇ।
ਹਾਂ, ਇਹਦੇ 'ਚ ਕੋਈ ਸ਼ੱਕ ਹੈ?
ਉਹ ਤੇ ਕਰਾਂਗੇ। ਹਾਂ
ਆਈ ਆਈ ਮੈਂ ਉਹਨਾਂ ਨਾਲ ਗੱਲ ਕਰਕੇ, ਆਪਾਂ ਕਿਸੇ ਵਧੀਆ ਰੈਸਟੋਰੈਂਟ 'ਚ ਜਾਵਾਂਗੇ। ਆਫਟਰ ਆਲ ਮੈਂ ਵੀ ਤੇ ਚਾਹ ਪੀਣੀ ਆ ਨਾ,
ਬਿਲਕੁਲ
ਹਾਂ,
ਮੈਂ ਕੋਈ ਸੁੱਕਿਆਂ ਥੋੜੀ ਘਰੋਂ ਚੱਲ ਜਾਣਾ।
ਸਹੀ ਗੱਲ ਏ, ਸਹੀ ਗੱਲ ਏ। ਮੇਰੀ ਗੱਲ ਸੁਣੋ, ਵਿਚੋਲਨ ਤੇ ਹੈਗੀ ਜੇ ਬੜੀ ਸਿਆਣੀ, ਬੜੀ ਸਿਆਣੀ ਜੇ, ਤੀਰ ਨਿਸ਼ਾਨੇ ਤੇ ਛੱਡ।
ਬਹੁਤ ਹੀ ਵਧੀਆ, ਬਹੁਤ ਵਧੀਆ। ਹਾਂ, ਨਹੀਂ ਮੇਰੀ ਗੱਲ ਸੁਣ, ਆਪਣੀ ਮਾਂ ਨੂੰ ਵੀ ਸੱਦ ਲੈ ਤੇ ਸਹੇਲੀਆਂ ਸਹੂਲੀਆਂ ਜਿਹੜੀ ਸੱਦਣੀਆਂ ਨੇ ਸੱਦ ਲੋ। ਮੁੜ ਆ ਮੁੜ ਕੇ ਆਪ ਖਰਚਾ ਕਰਦੇ ਫਿਰਾਂਗੇ।
ਉਹ ਤੇ ਸੱਦਣੀਆਂ ਹੀ ਹੈ।
ਸੱਦ ਲੋ ਫਿਰ ਉਹਨਾਂ ਨੂੰ ਨਾਲ ਹੀ।
ਸਹੀ ਗੱਲ। ਚੱਲ ਤੂੰ ਫਰੈਂਡਸ ਨੂੰ ਕਾਲ ਕਰ, ਮੈਂ ਮੰਮਾ ਨੂੰ ਕਰ।
ਚੱਲ ਮੈਂ ਕਾਲ ਕਰਦੀ ਹਾਂ।
ਚਲੋ
ਠੀਕ ਹੈ ਦਾਦੀ, ਆਪਾਂ ਫਿਰ ਆਉਂਦੇ।
ਹਾਂ
ਚੱਲ ਯਾਰ।
ਚਲੋ ਚਲੋ, ਅਗਲੇ ਕੀ ਸੋਚਦੇ ਹੋਣਗੇ, ਪਤਾ ਇਹਨਾਂ ਦੀ ਗੱਲਾਂ ਹੀ ਨਹੀਂ ਪਈਆਂ, ਕਹਾਣੀਆਂ ਨਹੀਂ ਪਈਆਂ ਮੁੱਕਦੀਆਂ।
ਹਾਂ ਹਾਂ, ਚਲ। ਨਹੀਂ ਨਹੀਂ, ਚਲੋ ਚਲੋ, ਹਾਂ, ਚਲੋ ਚਲੋ ਚਲੋ।
ਚਲ ਆਜੋ ਆਜੋ।
ਇਹਨਾਂ ਤੇ ਸ਼ਰਮ ਹੀ ਲਾਈ ਆ ਬਿਲਕੁਲ। ਪਹਿਲੇ ਰਿਸ਼ਤੇ ਵੀ ਇਹਨਾਂ ਗੱਲਾਂ ਤੋਂ ਹੀ ਟੁੱਟਦੇ ਸੀ, ਹੈਂ। ਅੱਜ ਵੀ ਭੂਆ ਵੀ ਉਹ ਕੁਛ ਕਰਦੀ ਆ ਤੇ ਵੱਡੀ ਵੀ ਉਹ ਕੁਛ ਕਰਦੀ ਆ। ਇਹਨਾਂ ਨੂੰ ਤਾਂ ਮਾਸਾ ਨਹੀਂ ਹੈਗਾ ਤੇ ਅਸੀਂ ਕੁਛ ਸੋਚ ਸਮਝ ਕੇ ਜੇ ਰਿਸ਼ਤਾ ਆਇਆ ਵਾ ਤੇ ਉਹਦਾ ਕਦਰ ਕਰੀਏ। ਮਾਸਾ ਆਹ ਵੀ ਕਰ ਦੋ, ਇੱਥੇ ਨਹੀਂ ਖਾਣਾ ਉੱਥੇ ਖਾ ਹੈ, ਖਾਣ ਦੇ ਭੁੱਖੇ ਜੇ।
ਕਿੱਡੀ ਸੋਹਣੀ ਲੱਗਣ ਡਈ ਰਿੰਪੀ ਉਹਨਾਂ ਵਿੱਚ, ਉਹਨਾਂ ਦੇ ਪਰਿਵਾਰ ਦੇ ਨਾਲ ਹੀ ਮਿਲ ਗਈ ਆ।
ਆਂਟੀ ਆਂਟੀ ਸਾਡੀ ਗੱਡੀ 'ਚ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ। ਭਾਬੀ, ਸਾਡੀ ਗੱਡੀ 'ਚ ਬੈਠ ਜਾਓ।
ਚੱਲ ਆ, ਉਹ ਚੱਲੇ ਨਾ ਹੋਟਲ ਚੱਲੇ ਆ, ਉੱਠ।
ਤੇ ਹੋਟਲ ਪਹਿਲੀ ਵਾਰੀ ਜਾਣਾ ਵਾ? ਹੋਟਲ 'ਚ ਹੀ ਜਾਈਦਾ ਵਾ। ਜੋ ਉਹ ਕਹਿੰਦੇ ਉਹੀ ਤੂੰ ਕਰੀ ਜਾਨੀ ਪਈ ਆ। ਮੇਰੀ ਗੱਲ ਸੁਣ, ਉਹਨੇ ਤੇ ਆਪਣੇ ਸਾਰੇ ਰਿਸ਼ਤੇਦਾਰ ਸੱਦ ਲਏ ਆ, ਅੱਧਰੋਂ ਤੇ ਤੇਰੀ ਸਿਰਫ ਭੈਣ ਹੀ ਆ ਨਾ, ਤੇ ਭਰਾਵਾਂ ਨੂੰ ਨਹੀਂ ਉਹ ਕਹਿਣਾ?
ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਭਰਾਵਾਂ ਨੂੰ ਦੱਸਾਂਗੇ, ਸ਼ਾਮੀ ਜਾਵਾਂਗੇ, ਨਾਲੇ ਉਹਨਾਂ ਨੂੰ ਇੱਕ ਇੱਕ ਡੱਬਾ ਦੇ ਆਵਾਂਗੇ।
ਰਹਿਣ ਦੇ, ਡੱਬੇ ਦੀ ਵੀ ਕੋਈ ਲੋੜ ਨਹੀਂ। ਫੋਨ 'ਚ ਹੀ ਕਹਿ ਦੇਈਂ ਕਿ ਮੈਂ ਆਪਣੀ ਕੁੜੀ ਦਾ ਰੋਕਾ ਲਾ ਤੀ। ਮਾਮੇ ਐ ਜਿਹੜੀ ਰਿੰਪੀ ਨੂੰ ਚੁੱਕ ਚੁੱਕ ਫਿਰਦੇ ਸੀ, ਇੰਨਾ ਚਾਅ ਕਰਦੇ ਸੀ ਤੇ ਕਿੰਨੀਆਂ ਕਿੰਨੀਆਂ ਨੇ ਸੁੱਖਣਾ ਸੁੱਖਿਆ ਸਾਡੀ ਕੁੜੀ ਨੂੰ ਰਿੰਪੀ ਦਾ ਰੋਕਾ ਕਰਨਾ ਵਾ। ਮੇਰੀ ਗੱਲ ਸੁਣ, ਪਹਿਲੋਂ ਪਹਿਲ ਹੀ ਤੂੰ ਉਹਨਾਂ ਨੂੰ ਕਹਿ ਤਾ ਵਾ ਕਿ ਪੰਜ ਡੱਬੇ ਨਾਲ ਗਿਆਰਾਂ ਹਜ਼ਾਰ ਰੁਪਈਆ ਦੇ ਦੇਣਾ, ਕਾਹਦੇ ਵਾਸਤੇ?
ਆਏ ਹਾਏ, ਮੁੰਡੇ ਵਾਲੇ ਮੁੰਡੇ ਵਾਲੇ ਜੋ ਕਹਿੰਦੇ ਸਾਨੂੰ ਕਰਨਾ ਪੈਂਦਾ ਏ, ਮੰਨਣਾ ਪੈਂਦਾ ਏ।
ਤੇ ਕਿਉਂ ਅਸੀਂ ਗਏ ਗੁਜ਼ਰੇ ਆ?
ਆਏ ਨੀ ਘਰ ਨਹੀਂ ਵੇਖਿਆ ਕਿੰਨਾ ਵਧੀਆ?
ਤੇ ਸਾਡਾ ਘਰ ਮਾੜਾ ਵੈ?
ਮੈਨੂੰ ਪਤਾ ਹੈ ਤੂੰ ਹੋਟਲ ਤੋਂ ਕਰਨ ਡਈ ਨਾ, ਨੀ ਚਾਹ ਸਾਹਮਣੇ ਦੁਕਾਨਾਂ ਤੋਂ ਵੀ ਪਿਆਣੀ ਸੀ ਤੇ ਉੱਥੇ ਹੋਟਲ 'ਚ ਵੀ ਚਾਹ ਪੈਣੀ, ਰੁਪਈਆ ਦੋ ਚਾਰ ਹਜ਼ਾਰ ਵੱਧ ਲੱਗ ਜੂਗਾ ਨਾ।
ਨਹੀਂ ਮੈਂ ਕਹਿੰਦੀ ਭਾਵੇਂ ਰੁਪਈਆ ਵੀਹ ਹਜ਼ਾਰ ਲੱਗ ਜਾਵੇ, ਸਾਡਾ ਤੇ ਆਪਣਾ ਬੰਦਾ ਕੋਈ ਹੈ ਨਹੀਂ, ਜੋ ਆਂਦਾ ਤੂੰ ਕਰੀ ਜਾਂਦੀ ਵੀ। ਨਾਲੇ ਮੇਰੀ ਗੱਲ ਸੁਣ, ਵਿਚੋਲੇ ਦਾ ਕੀ ਮਤਲਬ ਹੁੰਦਾ ਵਾ? ਮਿੰਟ ਬਾਅਦ ਕਦੀ ਉਧਰ ਮੈਨੂੰ ਚੁੱਕ, ਕਦੀ ਉਧਰ ਚਲੀ ਜਾਂਦੀ, ਕਦੀ ਇੱਧਰ ਆ ਜਾਂਦੀ। ਸਾਨੂੰ ਨਹੀਂ ਪਤਾ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਮੇਰੀ ਗੱਲ ਸੁਣ, ਸਟਾਰਟਿੰਗ ਤੋਂ ਦੋ ਡੱਬੇ ਤੇ ਇਕੱਤੀ ਸੌ ਰੁਪਇਆ ਦੇ ਚੁੱਪ ਕਰਕੇ। ਅੱਜ ਤੈਨੂੰ ਗਿਆਰਾਂ ਹਜ਼ਾਰ ਰੋਕੇ ਦਾ ਤੂੰ ਦੇ ਦਿੱਤਾ ਹੀ, ਉੱਤੋਂ ਤੂੰ ਚਾਹ ਪਾਣੀ ਪਿਲਾਉਣ ਚੱਲੀ ਆ। ਚਾਹ
ਤੇ ਚਾਹ ਪਾਣੀ ਪਿਆਈਦਾ ਨਹੀਂ? ਤੂੰ ਦੱਸ ਮੈਨੂੰ ਭਲਾ ਕੁਝ ਪਤਾ ਨਹੀਂ?
ਮੈਂ ਕਹਿੰਦੀ ਚਾਹ ਪਾਣੀ ਨਾਲੋਂ ਅਸੀਂ ਰੋਟੀ ਵੀ ਖਵਾ ਦੇਣੀ, ਪਰ ਮੂੰਹ ਉਹਦੇ ਨਾਲ ਨਾ ਕਹਿਣ। ਕੀ ਪਤਾ ਅਸੀਂ ਕੀ ਸੋਚਿਆ ਹੋਇਆ ਸੀ, ਅਸੀਂ ਉਹਨਾਂ ਨੂੰ ਹੋਟਲ 'ਚ ਹੀ ਲੈ ਕੇ ਜਾਣਾ ਸੀ, ਪਾਗਲ ਨਹੀਂ ਗਏ ਜਿਹੜੇ ਸਾਹਮਣੇ ਉਹਨਾਂ ਨੂੰ ਢਾਬਿਆਂ ਤੇ ਵਾੜ ਦੇਣਾ ਸੀ। ਪਰ ਆਪਣੇ ਮੂੰਹੋਂ ਕਹਿਣ ਡਈ ਅੱਜ ਤੈਨੂੰ, ਮੇਰੀ ਗੱਲ ਸੁਣ, ਅੱਜ ਤੈਨੂੰ ਹੋਟਲ ਵਿੱਚੋਂ ਕਹਿਣ ਡਈ ਰੋਟੀ ਵੱਲੋਂ, ਕੱਲ ਨਾ ਐ ਨਾ ਹੋਵੇ ਤੇਰੀ ਮਿੱਟੀ ਪਲੀਤ ਕਰ ਦੇਣ।
ਮੇਰੀ ਗੱਲ ਸੁਣ ਮੰਜੂ, ਮੈਨੂੰ ਤਾਂ ਇੰਜ ਲੱਗਣ ਡਿਆ ਕਿ ਤੂੰ ਮੇਰੇ ਤੋਂ ਸੜਨ ਡਈ ਆ।
ਮੇਰੀ ਗੱਲ ਸੁਣ, ਮੈਂ ਸੜਦੀ ਨਹੀਂ ਪਈ।
ਤੇ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦਾ ਮਤਲਬ ਕੀ ਆ? ਮੇਰੀ ਕੁੜੀ ਬੜੇ ਵੱਡੇ ਘਰ ਚੱਲੀ ਆ, ਐਸ ਕਰਕੇ ਨਾ, ਕਿਉਂਕਿ ਤੇਰੇ ਰਿਸ਼ਤੇਦਾਰ ਤਾਂ ਠੀਕ ਠਾਕ ਹੀ ਆ, ਜੇ ਸੱਚੀ ਗੱਲ ਸੁਣਨ ਡਈ ਆ ਤਾਂ।
ਸੱਚੀ ਗੱਲ ਨਹੀਂ ਮੈਂ ਸੁਣਦੀ, ਰਿੰਪੀ ਮੇਰੀ ਧੀ ਹੈਗੀ ਐ, ਤੂੰ ਸਮਝਣ ਦੀ ਕੋਸ਼ਿਸ਼ ਕਰ, ਮੈਨੂੰ ਬੰਦੇ ਨਹੀਂ ਚੰਗੇ ਲੱਗਦੇ, ਲਾਲਚੀ ਹੈਗੀ ਲਾਲਚੀ।
ਜੇ ਤੇਰੀ ਧੀ ਹੁੰਦੀ ਨਾ ਤਾਂ ਤੂੰ ਇਹ ਗੱਲ ਨਹੀਂ ਸੀ ਕਰਨੀ, ਖੁਸ਼ੀ ਖੁਸ਼ੀ ਕਰਨੀ ਸੀ। ਆ ਆ ਗਈ ਭੈਣ ਜੀ,
ਪਤਾ ਨਹੀਂ ਇਹਨੂੰ ਕਦੋਂ ਸਮਝ ਆਣੀ ਹੈ। ਇਹ ਮੈਨੂੰ ਆਪਣਾ ਦੁਸ਼ਮਣ ਸਮਝ ਬੈਠੀ ਹੈ ਕਿ ਮੈਂ ਇਹਦੀ ਦੁਸ਼ਮਣ, ਮੈਂ ਦੁਸ਼ਮਣ ਨਹੀਂ, ਮੇਰੀ ਧੀ ਹੈ।
ਹੁਣ ਆ ਜਾ ਕੇ।
ਕੀ ਹੋ ਗਿਆ? ਕਿੱਥੇ ਗੁਆਚੀ ਐ? ਕਿਹੜੇ ਖੁਆਬ ਲੈਣੀ ਵੀ ਆ? ਜਲਦੀ ਤਿਆਰ ਹੋ ਕੇ ਤੇ ਬਾਹਰ ਆ, ਤੈਨੂੰ ਅੱਜ ਚੌਂਕੇ ਚੜਾਣਾ ਹੀ। ਸੁਣ ਲਈ ਨਾ ਮੇਰੀ ਗੱਲ? ਜਲਦੀ ਆ ਜਾ ਇੱਕ ਮਿੰਟ ਦੇ ਵਿੱਚ।
ਵੇ ਖਸਮਾਂ ਨੂੰ ਖਾਣੇ ਹੋ, ਕਾਹਨੂੰ ਦਿਮਾਗ ਖਾਈ ਜਾਂਦੇ ਹੋ ਮੇਰਾ, ਹੈਂ? ਸ਼ਦਾਈ ਹੋ ਗਏ ਤੁਸੀਂ ਤੇ। ਆ ਜਾਂਗੀ, ਕੀ ਗੱਲ ਮੇਰੇ ਬਗੈਰ ਦੋ ਦਿਨ ਤੁਹਾਡਾ ਜੀ ਨਹੀਂ ਲੱਗਦਾ ਪਿਆ? ਆ ਜਾਂਗੀ ਦੋ ਕੁ ਦਿਨਾਂ ਨੂੰ, ਇੱਥੇ ਹੁਣ ਆਈ ਆ, ਦੋ ਚਾਰ ਦਿਨ ਮੈਨੂੰ ਰਹਿ ਲੈਣ ਦਿਓ, ਟਿਕ ਕੇ ਬਹਿ ਲੈਣ ਦਿਓ, ਕਿਤੇ ਜੀਣ ਨਾ ਦਿਆ ਜੇ ਮੈਨੂੰ। ਆ ਜਾਂਗੀ, ਫਿਕਰ ਨਾ ਕਰੋ। ਆਹੋ ਠੀਕ ਆ, ਟੈਨਸ਼ਨ ਨਹੀਂ ਲੈਣੀ। ਆਹੋ ਚਲੋ ਠੀਕ ਆ, ਬਾਅਦ ਵਿੱਚ ਗੱਲ ਕਰਦੀ ਹਾਂ।
ਭੂਆ ਜੀ, ਤੁਸੀਂ ਕਦੋਂ ਆਏ?
ਜਦੋਂ ਤੂੰ ਵੇਖ ਲਿਆ ਉਦੋਂ ਆਏ। ਰੱਬ ਜਾਣੇ ਕਿੱਥੇ ਉੱਡਿਆ ਫਿਰਨਾ ਹੈ।
ਉਹ ਕਿਤੇ ਨਹੀਂ, ਉਹ ਮੈਂ ਆਪਣੇ ਯਾਰ ਦੋਸਤ ਕੋਲ ਗਿਆ ਸੀਗਾ।
ਹੂੰ
ਨਾਲੇ ਤੁਸੀਂ ਵਿਆਹ ਤੇ ਕਿਉਂ ਨਹੀਂ ਆਏ?
ਨਾ ਮੇਰੀ ਗੱਲ ਸੁਣ, ਵਿਆਹ ਤੇ ਮੈਂ ਕੀ ਕਰਨਾ ਦੀ, ਮੈਨੂੰ ਸੱਦਿਆ ਸੱਜ?
ਲੈ, ਮੰਮੀ ਨੇ ਤੁਹਾਨੂੰ ਕਾਰਡ ਨਹੀਂ ਦਿੱਤਾ?
ਤੇਰੀ ਮਾਂ ਦੇ ਤੇ ਹੁਣ ਹਵਾ ਹੋਈਆਂ ਪਈਆਂ ਉੱਚੀਆਂ, ਉਹ ਕਾਹਨੂੰ ਸੱਦੇਗੀ ਮੈਨੂੰ? ਉਹ ਤੇ ਮੈਂ ਆਪਣੇ ਆਪ ਆਈ ਹਾਂ ਬੇਸ਼ਰਮਾਂ ਵਾਂਗੂ, ਜਿਵੇਂ ਇੱਕ ਬੇਸ਼ਰਮ ਹੁੰਦੇ ਨੇ।
ਲੈ ਭੂਆ ਜੀ, ਤੁਹਾਡਾ ਆਪਣਾ ਘਰ ਆ, ਤੁਸੀਂ ਜਦੋਂ ਮਰਜ਼ੀ ਆਓ। ਨਾਲੇ ਆਪਣਿਆਂ ਨੂੰ ਵੀ ਕੋਈ ਸੱਦਦਾ ਵਾ।
ਵੇ ਪੁੱਤ, ਤੂੰ ਆਪਣਾ, ਸਾਰੇ ਆਪਣੇ, ਉਹ ਨਹੀਂ ਨਾ ਮੈਨੂੰ ਆਪਣਾ ਸਮਝਦੀ ਹੈਂ। ਉਹਦੇ ਦਿਮਾਗ 'ਚ ਵਹਿਮ ਕੱਢੋ ਮਾਂ ਦੇ।
ਸਾਹਿਲ, ਚਲੋ। ਦੁਬਾਰਾ ਦਫਾ ਹੋ ਜਾ, ਦੁਬਾਰਾ ਦਫਾ ਹੋ ਜਾ। ਹੁਣ ਹੁਣ ਤੇਰੇ ਹੁਣ ਦੁਬਾਰਾ ਜਾ ਦੰਦੀ।
ਉਹ ਭੂਆ ਜੀ, ਸਮਾਨ ਸਮੂਨ ਕਾਹਦਾ? ਉਹ ਸਮਾਨ ਸਮੂਨ ਕੁਛ ਨਹੀਂ ਦਿੱਤਾ, ਅਸੀਂ ਸਿੱਧਾ ਕੈਸ਼ ਹੀ ਲਿੱਤਾ ਵਾ।
ਤੁਹਾਨੂੰ ਦੁਬਾਰਾ ਕਰ ਇਹਨੂੰ।
ਵੇ ਕਾਹਨੂੰ ਦਿਮਾਗ ਖਾਈ ਜਾਂਦੇ ਹੋ ਮੇਰਾ?
ਉਹ ਭੂਆ ਜੀ, ਤੁਹਾਨੂੰ ਤਾਂ ਪਤਾ ਹੀ ਆ, ਸ਼ੁਰੂ ਤੋਂ ਮੈਨੂੰ ਸੋਨੇ ਦਾ ਕਿੰਨਾ ਸ਼ੌਂਕ ਆ।
ਤੂੰ ਤੇ ਫਿਰ ਉਹ ਮੁਰਗੀ ਵਾਲੀ ਗੱਲ ਕਰ।
ਗੱਲ ਸੁਣ ਭਾਬੀ।
ਫਿਰ ਭਾਬੀ
ਤੇ ਵੱਡੀ ਬਣਾਇਆ ਜੇ ਇਹਨੂੰ।
ਤੁਸੀਂ
ਦਿਓ ਫਿਰ ਆਵਾਜ਼।
ਓਹੋ, ਆਵਾਜ਼ ਕੀ ਦੇਣੀ ਹੈ ਆਂਟੀ, ਮੈਂ ਤੇ ਆਪ ਹੀ ਆ ਗਈ।
ਉਮਰ ਲੰਬੀ ਹੈ ਦੀ ਉਮਰ ਵੇਖ ਕਿੱਡੀ।
ਤਾਈ ਜੀ, ਮੈਂ ਤੁਹਾਡੀ ਸਾਰੀ ਗੱਲ ਸਮਝਦੀ ਹਾਂ, ਮੈਂ ਤੇ ਬੜਾ ਕਹਿੰਦੀ ਹਾਂ।
ਸਹਿਮਤ ਆ, ਸਹਿਮਤ।
ਅੱਛਾ।
ਸਮਝਣਾ।
ਓ ਹੈਲੋ, ਓ ਐਕਸਕਿਊਜ਼ ਮੀ, ਨਹੀਂ ਤੁਸੀਂ ਇੱਥੇ ਫੋਨ 'ਚ ਹੀ ਵੜਨ ਆਂਦੇ ਜੇ?
ਇਸ਼ਿਕਾ।
ਕਰੀ ਜਾ ਵਾਕਈ, ਠੀਕ ਹੈ, ਠੀਕ ਹੈ, ਗੁੱਡ। ਰਿੰਪੀ, ਹੁਣ ਸੀਨ ਸਟਾਰਟ ਹੋਣਾ, ਹੱਸੀ ਪਲੀਜ਼ ਪਲੀਜ਼।
ਬਣਵਾਨੀ ਸੋਨੀਆ, ਚਾਹ ਬਣਾਈ ਜਰਾ। ਪਕੌੜੇ ਖਾਣੇ ਨੇ, ਪਕੌੜੇ ਬਣਾਨੀ ਆ।
ਆ ਤੇਰੇ ਹੱਥ ਜੋ ਠੰਡੇ ਹੋ ਸਕਦੇ ਆ, ਕੀ ਗੱਲ ਤੇਰੀ ਜ਼ਬਾਨ ਨਹੀਂ ਠੰਡੀ ਹੋ ਸਕਦੀ ਜਿਹੜੀ ਚਬੜ ਚਬੜ ਚੱਲੀ ਜਾ ਰਹੀ ਹੈ?
ਉਹ ਪਲੀਜ਼।
ਚੱਲਣ ਦੀ ਨਹੀਂ ਗੱਲ।
ਤੇਰੇ ਹੱਥ ਠੰਡੇ ਹੋ ਸਕਦੇ ਆ ਤੇ ਕੀ ਗੱਲ ਤੇਰੀ ਜ਼ਬਾਨ ਨਹੀਂ ਠੰਡੀ ਹੋ ਸਕਦੀ?
ਉਹ ਪਲੀਜ਼, ਮੇਰੇ ਨਾਲ ਇਹ ਬੇਫਾਲਤੂ ਦੀ ਗੱਲਾਂ ਕਰਨ ਦੀ ਕੋਈ ਲੋੜ ਨਹੀਂ।
ਡਾਇਲੋਗ ਖਾ ਗਈ ਹੈ।
ਅੱਗ ਜਿਹੜੀ ਅੱਗ।
ਕੀ ਸੀ ਅੱਗ, ਮੈਨੂੰ ਸਮਝਣ ਲੱਗੀ।
ਪੁੱਤਰ ਜੀ, ਉੱਥੇ ਹੀ ਜਾਣਾ ਪੈਣਾ ਤੁਹਾਨੂੰ ਤੇ ਹੁਣ।
ਆਪਾਂ ਨਹੀਂ ਜਾਣਾ ਇਦਾਂ ਦੀਆਂ ਜਗ੍ਹਾ ਤੇ, ਸਾਨੂੰ ਉੱਥੇ ਲੈ ਕੇ ਜਾਓ ਜਿੱਥੇ pizza, burger, noodles and all ਮਿਲਦਾ ਹੈ।
ਓਹੋ।
ਹਾਂਜੀ, ਆਪਾਂ ਨਹੀਂ ਚੱਲੇ।
ਇੱਕ ਮਿੰਟ, ਮੇਰੇ ਕੀ ਲੱਗੇ?